italy ਦੇ ਪੇਪਰ ਕਦੋਂ ਭਰੇ ਜਾਣੇ ਆ, ਕਦੋਂ open ਹੋਣੇ ਆ ਤੇ ਇਹਨਾਂ ਦੀਆਂ ਫਾਈਲਾਂ ਕਦੋਂ ਤਿਆਰ ਹੋਣੀਆਂ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਜਿਹੜੇ italy ਦੇ ਪੇਪਰ ਆ ਹੁਣ open ਹੋਏ ਹੋਏ ਨੇ, ਭਰੇ ਜਾ ਰਹੇ ਨੇ, ਫਾਈਲਾਂ ਤਿਆਰ ਹੋ ਰਹੀਆਂ ਵਾ। ਮੇਬੀ ਇਹ ਬਾਰ੍ਹਵੇਂ ਮਹੀਨੇ ਤੱਕ ਫਾਈਲਾਂ ਤਿਆਰ ਹੋਣਗੀਆਂ, ਜਨਵਰੀ ਫਰਵਰੀ ਦੇ ਵਿੱਚ ਕਲਿੱਕ ਡੇ ਹੋਊਗਾ। ਜਦੋਂ ਵੀ ਮੈਨੂੰ ਕੋਈ ਇਹਦੀ ਫਿਕਸ ਤਰੀਕ ਪਤਾ ਲੱਗੂ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਤੇ ਬਾਕੀ ਮੈਂ ਪਹਿਲੇ ਹੱਥ ਜੋੜ ਕੇ ਰਿਕੁਐਸਟ ਕਰਦੀ ਹਾਂ ਵੀਰੇ ਤੁਹਾਨੂੰ, ਮੈਂ ਪੇਪਰ ਭਰਾਉਣ ਦਾ ਕੰਮ ਨਹੀਂ ਕਰਦੀ ਹੈ ਨਾ, ਬਹੁਤ ਭੈਣ ਭਰਾਵਾਂ ਦੇ ਕਮੈਂਟ ਆ ਜਾਣੇ ਆ, ਮੈਨੂੰ ਮੈਸੇਜ ਆਏ ਕਰਕੇ ਤੁਹਾਡੇ ਮੈਂ ਤੁਹਾਨੂੰ ਦੱਸਿਆ ਵੀ ਪੇਪਰ open ਹੋਏ ਹੋਏ ਆ। ਜੇ ਤੁਸੀਂ ਕਿਸੇ ਤੋਂ ਭਰਾਉਣ ਵੀ ਲੱਗੇ ਹੋ ਤਾਂ ਪਲੀਜ਼ ਚਾਹੇ ਤੁਹਾਡਾ ਕੋਈ ਵੀ ਸਕਾ ਵੀ ਆ ਤੇ ਤੁਸੀਂ ਆਪਣਾ ਪ੍ਰੂਫ ਜ਼ਰੂਰ ਰੱਖਿਓ। ਜਦੋਂ ਤੁਸੀਂ ਉਹਨਾਂ ਦੇ ਬੈਂਕ ਅਕਾਊਂਟ 'ਚ ਚਾਹੇ ਪੈਸੇ ਪਾਉਂਦੇ, ਚਾਹੇ ਤੁਸੀਂ ਬਾਏ ਹੈਂਡ ਪੈਸੇ ਦਿੰਦੇ ਆ, ਉਹਦੀ ਸਨੈਪ ਵਗੈਰਾ ਵੀਡੀਓ ਵਗੈਰਾ ਜ਼ਰੂਰ ਰੱਖਿਆ ਕਰੋ, ਕਿਉਂਕਿ ਬਹੁਤ ਕੁਛ ਹੈ ਨਾ ਹੋ ਰਿਹਾ ਵਾ, ਠੱਗੀਆਂ ਠੋਰੀਆਂ ਜੋ ਵੀ ਆ। ਤੇ ਬਾਕੀ ਜਦੋਂ ਵੀ ਤੁਹਾਡੇ ਪੇਪਰ ਭਰੇ ਗਏ, ਇੱਕ ਰਿਸ਼ੀ ਬੂਤਾ ਮਿਲਦਾ ਹੁੰਦਾ, ਉਹਦੇ ਤੋਂ ਪ੍ਰੂਫ ਹੁੰਦਾ ਏ ਵੀ ਸਾਡੇ ਪੇਪਰ ਭਰੇ ਹੋਏ ਆ। ਤੇ ਮੈਂ YouTube 'ਤੇ ਫੁੱਲ ਵੀਡੀਓ ਪਾਉਂਗੀ, ਉਹਦੇ ਵਿੱਚ ਉਹ ਰਿਸ਼ੀ ਬੂਤਾ ਵੀ ਦਿਖਾਉਂਗੀ ਵੀ ਆਹ ਵਾਲਾ ਰਿਸ਼ੀ ਬੂਤਾ ਹੁੰਦਾ, ਉਹ ਵੀ ਕਈ ਵਾਰ ਫੇਕ ਕੱਢ ਕੇ ਦੇ ਦਿੰਦੇ ਆ ਨਾ। ਤੇ ਬਾਕੀ ਤੁਸੀਂ ਪਲੀਜ਼ ਆਪਣਾ ਧਿਆਨ ਜ਼ਰੂਰ ਰੱਖਿਓ, ਜੇ ਕਿਸੇ ਤੋਂ ਭਰਾਉਣੇ ਵੀ ਆ ਪੇਪਰ, ਜਿਹਦੇ 'ਤੇ ਤੁਹਾਨੂੰ ਵਿਸ਼ਵਾਸ ਆ ਹੰਡਰਡ ਪਰਸੈਂਟ, ਤੁਹਾਨੂੰ ਲੱਗਦਾ ਵੀ ਬੰਦਾ ਸਹੀ ਆ, ਆਪਣੇ ਕੋਲ ਹਰ ਇੱਕ ਚੀਜ਼ ਦਾ ਪ੍ਰੂਫ ਜ਼ਰੂਰ ਰੱਖਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।